ਤੇ ਪਹੁੰਚ ਕੇ ਸਥਿਤੀ ਨੂੰ ਕੰਟਰੋਲ ਕੀਤਾ ਹੈ ਅਤੇ ਇਸ ਦੌਰਾਨ ਭਾਜਪਾ ਵਿਧਾਇਕ ਅਸ਼ਵਨੀ ਸ਼ਰਮਾ ਵੀ ਮੌਜੂਦ ਰਹੇ ਨੇ। ਤਾਂ ਦੱਸ ਦਈਏ ਕਿ ਪਠਾਨਕੋਟ ਦੇ ਵਿੱਚ ਇਹ ਹੰਗਾਮਾ ਹੋਇਆ ਹੈ। ਦਰਅਸਲ ਆਮ ਆਦਮੀ ਪਾਰਟੀ ਅਤੇ BJP ਦੇ ਵਰਕਰ ਆਪਸ ਦੇ ਵਿੱਚ ਭਿੜੇ ਨੇ ਤੇ ਪੋਸਟਰਾਂ ਨੂੰ ਲੈ ਕੇ, ਪੋਸਟਰ ਲਾਉਣ ਨੂੰ ਲੈ ਕੇ ਹੰਗਾਮਾ ਹੋਇਆ ਹੈ। ਦੋਹਾਂ ਪਾਰਟੀਆਂ ਦੇ ਵਰਕਰਾਂ ਦੇ ਵਿੱਚ ਧੱਕਾ ਮੁੱਕੀ ਹੋਈ ਹੈ। ਤਾਂ ਦੱਸ ਦਈਏ ਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਸਥਿਤੀ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਾਜਪਾ ਵਿਧਾਇਕ ਅਸ਼ਵਨੀ ਸ਼ਰਮਾ ਵੀ ਮੌਜੂਦ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਭਾਜਪਾ ਵਿਧਾਇਕ ਅਸ਼ਵਨੀ ਸ਼ਰਮਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦਰਅਸਲ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਭਾਜਪਾ ਦੇ ਵਰਕਰਾਂ ਵਿਚਾਲੇ ਧੱਕਾ ਮੁੱਕੀ ਹੋਈ ਹੈ। ਇਸ ਦੌਰਾਨ BJP ਦੇ ਸਾਬਕਾ ਪ੍ਰਧਾਨ ਅਤੇ ਮੌਜੂਦਾ ਵਿਧਾਇਕ ਅਸ਼ਵਨੀ ਸ਼ਰਮਾ ਮੌਜੂਦ ਰਹੇ ਨੇ। ਪਠਾਨਕੋਟ ਤੋਂ ਵਿਧਾਇਕ ਨੇ ਅਸ਼ਵਨੀ ਸ਼ਰਮਾ। ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਵੇਂ ਧੱਕਾ ਮੁੱਕੀ ਹੋ ਰਹੀ ਹੈ। ਪੁਲਿਸ ਮੌਕੇ ਤੇ ਮੌਜੂਦ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਮੌਜੂਦ ਹੈ ਤੇ ਵਰਕਰਾਂ ਨੂੰ ਪਿੱਛੇ ਕਰਨ ਦੀ, ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਵੇਂ ਪਾਸੇ ਦੇਖ ਲਓ, ਦੇਖਿਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਅਤੇ BJP ਦੇ ਸਮਰਥਕ ਨੇ ਜਿਹੜੇ ਆਪਸ ਦੇ ਵਿੱਚ ਭਿੜ ਰਹੇ ਨੇ ਤੇ ਇੱਥੇ ਪੋਸਟਰਾਂ ਨੂੰ ਲੈ ਕੇ ਇਹ ਹੰਗਾਮਾ ਹੋਇਆ ਹੈ। BJP ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿਚਾਲੇ ਪੁਲਿਸ ਦੇ ਨਾਲ ਵੀ ਬਹਿਸਬਾਜ਼ੀ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਠਾਨਕੋਟ ਤੋਂ, ਜਿੱਥੇ BJP ਅਤੇ ਆਮ ਆਦਮੀ ਪਾਰਟੀ ਵਰਕਰਾਂ ਵਿਚਾਲੇ ਧੱਕਾ ਮੁੱਕੀ ਹੋਈ ਹੈ, ਪੋਸਟਰਾਂ ਨੂੰ ਲੈ ਕੇ ਹੰਗਾਮਾ ਹੋਇਆ ਹੈ, ਪੁਲਿਸ ਮੌਕੇ ਤੇ ਹੈ। ਤਾਂ ਇਸ ਵੇਲੇ ਸਾਡੇ ਸਹਿਯੋਗੀ ਜਤਿੰਦਰ ਮੋਹਨ ਪਠਾਨਕੋਟ ਤੋਂ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਜਤਿੰਦਰ, ਕੀ ਅਪਡੇਟ ਹੈ? ਆਖਿਰ ਇਹ ਕਿਉਂ ਹੋਇਆ ਹੰਗਾਮਾ, ਵੱਡਾ ਕਾਰਨ ਕੀ ਹੈ ਇਸ ਦਾ?
ਜੀ ਰਣਵੀਰ, ਦੱਸ ਦਈਏ ਕਿ ਅੱਜ ਪਠਾਨਕੋਟ ਦੇ ਵਿੱਚ ਦਿੱਲੀ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ bhagwant mann ਦੀ ਇੱਕ ਰੈਲੀ, ਰੋਡ ਸ਼ੋਅ ਹੋਣ ਜਾ ਰਿਹਾ ਸੀ। ਇਸ ਤੋਂ ਪਹਿਲਾਂ ਹੀ ਵਰਕਰਾਂ ਵੱਲੋਂ ਪਠਾਨਕੋਟ ਦੇ ਜਿਸ ਥਾਂ ਦੇ ਉੱਤੇ ਰੋਡ ਸ਼ੋਅ ਨਿਕਲਣਾ ਸੀ, ਉਸ ਤੋਂ ਪਹਿਲਾਂ ਉਸ ਥਾਂ ਤੇ ਝੰਡੀਆਂ ਅਤੇ ਬੋਰਡ ਲਗਾਏ ਗਏ ਸੀ। ਲੇਕਿਨ ਭਾਜਪਾ ਵੱਲੋਂ ਅਤੇ ਭਾਜਪਾ ਦੇ ਵਰਕਰਾਂ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜੀ ਚੋਣ ਕਮਿਸ਼ਨ ਦੇ ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ, ਇਹਨਾਂ ਵੱਲੋਂ ਸਰਕਾਰੀ ਬਿਲਡਿੰਗਾਂ ਅਤੇ ਕਲੋਜ਼ ਝੰਡੀਆਂ ਲਗਾਈਆਂ ਗਈਆਂ, ਜਿਸ ਦੀ ਇਜਾਜ਼ਤ ਇਲੈਕਸ਼ਨ ਕਮਿਸ਼ਨ ਨਹੀਂ ਦਿੰਦਾ। ਇਸ ਨੂੰ ਲੈ ਕੇ ਭਾਜਪਾ ਦੇ ਪ੍ਰਧਾਨ ਅਸ਼ਵਨੀ ਸ਼ਰਮਾ, ਭਾਜਪਾ ਦੇ ਸਾਬਕਾ ਪ੍ਰਧਾਨ ਅਤੇ ਪਠਾਨਕੋਟ ਦੇ ਵਿਧਾਇਕ ਅਸ਼ਵਨੀ ਸ਼ਰਮਾ ਅੱਜ ਆਪਣੇ ਵਰਕਰਾਂ ਸਣੇ ਪਠਾਨਕੋਟ ਦੀ ਉਸ ਥਾਂ ਦੇ ਉੱਤੇ ਆਏ ਜਿੱਥੋਂ ਰੋਡ ਸ਼ੋਅ ਨਿਕਲਣਾ ਸੀ ਅਤੇ ਇਸ ਬਾਰੇ ਉਹਨਾਂ ਨੇ ਚੋਣ ਕਮਿਸ਼ਨ ਨੂੰ ਇਸ ਦੀ ਸ਼ਿਕਾਇਤ ਵੀ ਦਿੱਤੀ। ਲੇਕਿਨ ਇਸ ਵਿਚਾਲੇ ਅਚਾਨਕ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਵੀ ਉਸ ਇਲਾਕੇ ਵਿੱਚ ਆ ਗਏ ਤੇ ਦੋਨੋਂ ਹੀ ਪਾਰਟੀ ਦੇ ਵਰਕਰ ਆਹਮਣੋ ਸਾਹਮਣੇ ਹੋ ਪਏ। ਦੋਨਾਂ ਵਿੱਚ ਹਲਕੀ ਫੁਲਕੀ ਜਿਹੜੀ ਧੱਕਾ ਮੁੱਕੀ ਵੀ ਹੋਈ ਹੈ, ਲੇਕਿਨ ਪੁਲਿਸ ਪ੍ਰਸ਼ਾਸਨ ਅਤੇ ਪੁਲਿਸ ਦੇ ਉੱਚ ਅਧਿਕਾਰੀ ਉਸ ਵੇਲੇ ਮੌਕੇ ਤੇ ਮੌਜੂਦ ਸੀ ਅਤੇ ਇਹਨਾਂ ਵੱਲੋਂ ਮੌਕੇ ਨੂੰ ਸਾਂਭਣ ਦੀ ਜਿਹੜੀ ਕੋਸ਼ਿਸ਼ ਕੀਤੀ ਗਿਆ। ਲਗਾਤਾਰ ਲੰਬੀ ਬਹਿਸਬਾਜ਼ੀ ਦੋਨੋਂ ਪਾਰਟੀ ਦੇ ਵਰਕਰਾਂ ਵੱਲੋਂ ਕੀਤੀ ਗਈ, ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਵੀ ਜੰਮ ਕੇ ਕੀਤੀ ਗਈ ਅਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਉਹਨਾਂ ਵੱਲੋਂ ਭਾਜਪਾ ਦੇ ਖਿਲਾਫ ਇਹ ਇਲਜ਼ਾਮ ਲਗਾਏ ਗਏ ਕਿ ਅੱਜ ਉਹਨਾਂ ਵੱਡੀ ਇੱਕ ਵੱਡੀ
ਜਤਿੰਦਰ, ਕੀ ਹੁਣ ਜਿਹੜੀ ਸਥਿਤੀ ਹੈ ਉਹ ਕੰਟਰੋਲ ਦੇ ਵਿੱਚ ਹੈ, ਹੰਗਾਮਾ ਸ਼ਾਂਤ ਹੋ ਗਿਆ?
ਜੀ ਬਿਲਕੁਲ, ਇਸ ਵੇਲੇ ਵੀ ਪੁਲਿਸ ਦੇ, ਕਿਉਂਕਿ ਪਹਿਲਾਂ ਜਿਹੜੇ ਪੁਲਿਸ ਦੇ ਅਧਿਕਾਰੀ ਇਸ ਰੈਲੀ ਦੇ ਵਿੱਚ ਮੌਜੂਦ ਸੀ, ਉਹ ਰੈਲੀ ਤੋਂ ਪਹਿਲਾਂ ਮੌਜੂਦ ਸੀ, ਉਹਨਾਂ ਵੱਲੋਂ ਪੁਲਿਸ ਦੋਨੋਂ ਪਾਰਟੀਆਂ ਦੇ ਵਰਕਰਾਂ ਨੂੰ ਸ਼ਾਂਤ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਹ ਮਸਲਾ ਸ਼ਾਂਤ ਨਹੀਂ ਹੋਇਆ। ਫਿਰ ਪੁਲਿਸ ਦੇ ਉੱਚ ਅਧਿਕਾਰੀ ਵੀ ਉਸ ਵਕਤ ਮੌਕੇ ਤੇ ਮੌਜੂਦ ਹੋਏ ਤੇ ਦੋਨਾਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਹਨ ਉਹਨਾਂ ਨੂੰ ਬਿਠਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਵੇਲੇ ਜਿਹੜੇ ਮਾਹੌਲ ਹੈ ਉਹ ਸ਼ਾਂਤ ਹੁੰਦਾ ਨਜ਼ਰ ਆਇਆ।
ਠੀਕ ਹੈ, ਬਹੁਤ ਧੰਨਵਾਦ ਜਤਿੰਦਰ ਮੋਹਨ ਸਾਨੂੰ ਜਾਣਕਾਰੀ ਦੇਣ ਦੇ ਲਈ।
ਫਿਲਹਾਲ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਠਾਨਕੋਟ ਤੋਂ, ਜਿੱਥੇ ਆਮ ਆਦਮੀ ਪਾਰਟੀ ਅਤੇ BJP ਦੇ ਸਮਰਥਕ ਆਪਸ ਦੇ ਵਿੱਚ ਭਿੜੇ ਨੇ। ਦਰਅਸਲ ਇੱਥੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਸੀਐਮ bhagwant mann ਦੇ ਵੱਲੋਂ ਰੋਡ ਸ਼ੋਅ ਕੀਤਾ ਜਾਣਾ ਸੀ ਤੇ ਉਸ ਦੌਰਾਨ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਝੰਡੇ ਲਾਏ ਜਾ ਰਹੇ ਸੀ, ਪੋਸਟਰ ਲਾਏ ਜਾ ਰਹੇ ਸੀ। ਤਾਂ ਇਸ ਦੌਰਾਨ ਭਾਜਪਾ ਦੇ ਵਰਕਰਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਰਕਾਰੀ ਬਿਲਡਿੰਗਾਂ ਤੇ, ਸਰਕਾਰੀ ਇਮਾਰਤਾਂ ਤੇ ਵੀ ਝੰਡੇ ਅਤੇ ਬੋਰਡ ਲਾਏ ਜਾ ਰਹੇ ਨੇ, ਪੋਸਟਰ ਲਾਏ ਜਾ ਰਹੇ ਨੇ, ਜਿਸ ਦਾ ਵਿਰੋਧ ਕੀਤਾ। ਤਾਂ ਇਸ ਦੌਰਾਨ ਆਮ ਆਦਮੀ ਪਾਰਟੀ ਅਤੇ BJP ਦੇ ਸਮਰਥਕ ਆਪਸ 'ਚ ਭਿੜੇ ਨੇ। ਤਾਂ ਇਸ ਵੇਲੇ ਸਾਡੇ ਨਾਲ ਅਸ਼ਵਨੀ ਸ਼ਰਮਾ, ਮੌਜੂਦਾ ਵਿਧਾਇਕ ਨੇ ਪਠਾਨਕੋਟ ਤੋਂ, ਸਾਬਕਾ ਪ੍ਰਧਾਨ ਨੇ BJP ਦੇ, ਫੋਨ ਲਾਈਨ ਤੇ ਮੌਜੂਦ ਨੇ। ਅਸ਼ਵਨੀ ਜੀ, ਆਖਿਰ ਕੀ ਹੋਇਆ ਅਜਿਹਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਭਾਜਪਾ ਸਮਰਥਕ ਭਿੜੇ ਨੇ? ਤੁਸੀਂ ਉੱਥੇ ਮੌਜੂਦ ਸੀ।
ਐਸਾ ਹੈ ਕਿ ਅੱਜ ਕੇਜਰੀਵਾਲ ਦਾ ਔਰ ਮੈਂ ਕਿਹਾ ਮਾਨ ਸਾਹਿਬ ਦਾ ਰੋਡ ਸ਼ੋਅ ਹੈ।
ਜੀ
ਅਸੀਂ ਪ੍ਰਸ਼ਾਸਨ ਨੂੰ ਇੱਕ ਮੰਗ ਕੀਤੀ, ਚੁਣਾਵ ਆਯੋਗ ਨੂੰ ਵੀ ਕੰਪਲੇਨ ਪਾਈ ਕਿ ਸਰਕਾਰੀ ਜਿਹੜੇ ਬਿਜਲੀ ਦੇ ਖੰਭੇ ਨੇ, ਡਿਵਾਈਡਰ ਦੇ ਖੰਭੇ ਨੇ, ਸਰਕਾਰੀ ਪ੍ਰਾਪਰਟੀਆਂ ਨੇ, ਜਿਹੜੀਆਂ ਕਮੇਟੀ ਦੀਆਂ ਦੁਕਾਨਾਂ ਨੇ, ਇਹਨਾਂ ਤੇ ਚੁਣਾਵ ਆਯੋਗ ਇਹ ਕਹਿੰਦਾ ਕਿ ਇਹਨਾਂ ਤੇ ਨਾ ਕੋਈ ਝੰਡਾ ਲੱਗ ਸਕਦਾ, ਨਾ ਕੋਈ ਹੋਲਡਿੰਗ ਲੱਗ ਸਕਦਾ।
ਜੀ ਜੀ ਜੀ
ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ ਉਹ ਚੁਣਾਵ ਆਯੋਗ ਨੂੰ ਠੇਂਗਾ ਦਿਖਾ ਕੇ ਪ੍ਰਸ਼ਾਸਨ ਔਰ ਆਪਣੀ ਸੱਤਾ ਦਾ ਦੁਰਉਪਯੋਗ ਕਰ ਰਹੀ ਸੀ।
ਜੀ
ਉਹਦੇ ਰੋਸ਼ ਦੇ ਅੰਦਰ BJP ਪ੍ਰਸ਼ਾਸਨ ਨੂੰ ਇਹ ਕਹਿ ਰਹੀ ਸੀ ਕਿ ਬੋਰਡ ਵਗੈਰਾ ਉਤਰਵਾਓ, ਕਿਉਂਕਿ ਅਗਰ ਅਸੀਂ ਪਰਮਿਸ਼ਨ ਲਈ ਹੋਈ ਸੀ ਦੁਕਾਨਾਂ ਦੇ ਝੰਡੇ ਲਗਾਉਣ ਦੀ, ਜਿਨ੍ਹਾਂ ਦੀਆਂ ਦੁਕਾਨਾਂ ਸੀ, ਉਸ ਵੇਲੇ ਇਹਨਾਂ ਨੇ ਬਹਾਨਾ ਮਾਰਤਾ ਕਿ ਇਹ ਕਮੇਟੀ ਦੀਆਂ ਦੁਕਾਨਾਂ ਹੈ।
ਜੀ
ਲੇਕਿਨ ਅੱਜ ਗਾਂਧੀ ਦਾ ਪੁੱਤ ਨਹੀਂ ਬੁੱਤ ਲੱਗਾ ਹੋਇਆ, ਗਾਂਧੀ ਚੌਂਕ ਬੋਲਦੇ ਆ, ਉਹਨੂੰ ਨਹੀਂ ਛੱਡਿਆ, ਕੋਈ ਸਰਕਾਰੀ ਖੰਭਾ ਨਹੀਂ ਛੱਡਿਆ ਕੋਈ।
ਜੀ ਤੁਹਾਨੂੰ ਇਹ ਇਤਰਾਜ਼ ਹੈ ਕਿ ਸਰਕਾਰੀ ਇਮਾਰਤਾਂ ਤੇ, ਜਨਤਕ ਥਾਵਾਂ ਤੇ, ਸਰਕਾਰੀ ਜਿਹੜੀਆਂ ਬਿਲਡਿੰਗਸ ਨੇ ਜਾਂ ਸਰਕਾਰੀ, ਜਿਵੇਂ ਤੁਸੀਂ ਕਿਹਾ ਕਿ ਮਹਾਤਮਾ ਗਾਂਧੀ ਦਾ ਬੁੱਤ ਲੱਗਿਆ, ਉਸ ਤਰ੍ਹਾਂ ਤੇ ਵੀ ਝੰਡੇ ਲਾ ਦਿੱਤੇ ਗਏ, ਇਸ ਦਾ ਇਤਰਾਜ਼ ਹੈ ਤੁਹਾਨੂੰ?
ਬਿਲਕੁਲ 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 ਹਾਂ, ਉਹਦਾ ਇਤਰਾਜ਼, ਜਦੋਂ ਇਤਰਾਜ਼ ਕੀਤਾ, ਇਹ ਆਪਣੀ ਸੱਤਾ ਦਾ ਦੁਰਉਪਯੋਗ ਕਰਦੇ ਹੋਏ ਗਾਲੀ ਗਲੋਚ ਕਰਨ ਦੇ ਲਈ ਇਹਨਾਂ ਦੇ ਕੋਈ 20-25 ਲੋਕ ਆ ਗਏ ਉੱਥੇ।
ਜੀ
ਸਾਡੀ ਇਹਨਾਂ ਨਾਲ ਤਾਂ ਗੱਲ ਹੀ ਕੋਈ ਨਹੀਂ, ਸਾਡੀ ਗੱਲ ਤਾਂ ਪ੍ਰਸ਼ਾਸਨ ਨਾਲ ਹੈ।
ਜੀ ਕੀ ਉਤਰਵਾ ਦਿੱਤੇ ਗਏ ਜਦੋਂ ਤੁਸੀਂ ਪ੍ਰਸ਼ਾਸਨ ਕੋਲੇ ਅਪੀਲ ਕੀਤੀ?
ਮੈਂ ਡੀਸੀ ਗੁਰਦਾਸਪੁਰ ਨੂੰ ਵੀ ਕਿਹਾ
ਅਸ਼ਵਨੀ ਜੀ, ਕੀ ਉਤਰਵਾਏ ਗਏ ਫਿਰ?
ਜੀ, ਮੈਂ ਡੀਸੀ ਗੁਰਦਾਸਪੁਰ ਜੀ ਨੂੰ ਵੀ ਦੱਸਿਆ, ਡੀਸੀ ਪਠਾਨਕੋਟ ਨੂੰ ਦੱਸਿਆ, ਜਿਹੜੇ ਅਬਜ਼ਰਵਰ ਇੱਥੇ ਆਏ ਨੇ ਉਹਨਾਂ ਨੂੰ ਦੱਸਿਆ। ਔਰ ਇਤਨਾ ਪ੍ਰੈਸ਼ਰ ਹੈ ਕਿ ਜਿਹੜੀ ਇਹ ਨਗਰ ਨਿਗਮ ਹੈ ਜਿਹਨੇ ਲਾਣੇ ਸੀ, ਉਹ ਪੰਗੂ ਬਣੀ ਬੈਠੀ ਹੈ। 10-15 ਬੋਰਡ ਲਾਏ, ਆਪਣੀ ਗੱਡੀ 'ਚ ਪਾ ਕੇ ਲੈ ਕੇ ਜਾਣ ਲੱਗੇ। ਆਮ ਆਦਮੀ ਪਾਰਟੀ ਦੇ 5-7 ਨੌਜਵਾਨਾਂ ਨੇ ਉਹ ਗੱਡੀ 'ਚੋਂ ਬੋਰਡ ਉਤਰਾ ਲਏ।
ਜੀ ਜੀ ਅਸ਼ਵਨੀ ਜੀ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੀ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਤੋਂ ਵੀ ਜਾਣਦੇ ਹਾਂ।
ਇਦਾਂ ਤਾਂ ਨਹੀਂ ਚੱਲ ਸਕਦਾ ਨਾ।
ਸਰ, ਤੁਹਾਡਾ ਕੀ ਕਹਿਣਾ ਹੈ ਇਸ ਤੇ? ਅਸ਼ਵਨੀ ਸ਼ਰਮਾ ਜੀ ਕਹਿੰਦੇ ਨੇ ਕਿ ਤੁਸੀਂ ਸਰਕਾਰੀ ਇਮਾਰਤਾਂ ਤੇ ਬਿਲਡਿੰਗਾਂ ਤੇ ਵੀ ਆਮ ਆਦਮੀ ਪਾਰਟੀ ਦੇ ਝੰਡੇ ਲਾਏ, ਪੋਸਟਰ ਲਾ ਦਿੱਤੇ।
ਇਹ ਵੀ ਸਰਕਾਰੀ ਇਮਾਰਤ ਤੇ ਕੋਈ ਸਾਡਾ ਝੰਡਾ ਨਹੀਂ ਹੈ, ਇਹ ਪ੍ਰਾਈਵੇਟ ਮਾਰਕੀਟ ਹੈ। ਗਾਂਧੀ ਚੌਂਕ ਦੇ ਵਿੱਚ ਸਾਰੇ ਆਲੇ ਦੁਆਲੇ ਦੋਨਾਂ ਪਾਸੇ ਅਸੀਂ ਲੋਕਾਂ ਦੀ ਦੁਕਾਨਾਂ ਦੇ ਉੱਤੇ ਬੋਰਡ ਲਗਾਏ ਨੇ, ਪ੍ਰਾਈਵੇਟ ਦੁਕਾਨਾਂ ਨੇ। ਕਿਸੇ ਦੁਕਾਨਦਾਰ ਨੇ ਕੋਈ ਕੰਪਲੇਂਟ ਨਹੀਂ ਦਿੱਤੀ। ਅਸ਼ਵਨੀ ਸ਼ਰਮਾ ਆਪਣੇ ਬੰਦੇ ਲੈ ਕੇ, ਬਦਮਾਸ਼ ਲੈ ਕੇ, ਅਸ਼ਵਨੀ ਸ਼ਰਮਾ ਗੁੰਡੇ ਲੈ ਕੇ ਇੱਥੇ ਆਇਆ ਔਰ ਗੁੰਡਿਆਂ ਰਾਹੀਂ ਉਹਨਾਂ ਨੂੰ ਲੋਕਾਂ ਨੂੰ ਧਮਕੀਆਂ ਦਿੱਤੀਆਂ ਨੇ ਦੁਕਾਨਦਾਰਾਂ ਨੂੰ, ਤੇ ਦੁਕਾਨਦਾਰਾਂ ਨੂੰ ਧਮਕੀਆਂ ਦੇ ਕੇ ਤੇ ਉਹਨਾਂ ਨੂੰ ਕਹਿੰਦਾ ਵੀ ਆਪਣੇ ਇਹ
ਸਰਕਾਰੀ ਖੰਭੇ, ਸਰਕਾਰੀ ਔਰ ਭਾਸ਼ਾ ਠੀਕ ਕਰੋ, ਆਪਣੀ ਭਾਸ਼ਾ ਠੀਕ ਕਰੋ। ਤੁਹਾਨੂੰ ਗੱਲ
ਵਿਭੂਤੀ ਸ਼ਰਮਾ ਸਾਡੇ ਨਾਲ ਨੇ।
ਲਗਾ ਉਤਾਰੋ ਸਾਰੇ। ਇਹ ਅਸ਼ਵਨੀ ਸ਼ਰਮਾ
ਵਿਭੂਤੀ ਜੀ, ਅਸ਼ਵਨੀ ਸ਼ਰਮਾ ਜੀ ਵੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਕਿਉਂਕਿ ਅਸ਼ਵਨੀ ਸ਼ਰਮਾ ਵੀ ਉਸ ਘਟਨਾਕ੍ਰਮ ਦੇ ਦੌਰਾਨ ਉੱਥੇ
ਅਸ਼ਵਨੀ ਸ਼ਰਮਾ ਪਠਾਨਕੋਟ ਦੇ ਵਿੱਚ ਗੁੰਡਾਗਰਦੀ ਨਹੀਂ ਹੋਣ ਦੇਣੀ ਜੀ।
ਆਪਣੀ ਮਰਿਆਦਾ ਦਾ ਪਾਲਣ ਕਰੋ।
ਮੌਜੂਦ ਸੀਗੇ। ਤਾਂ ਅਸ਼ਵਨੀ ਜੀ, ਤੁਹਾਡੇ ਤੇ ਵੀ ਇਲਜ਼ਾਮ ਨੇ ਕਿ ਤੁਹਾਡੇ ਨਾਲ ਸਮਰਥਕ ਨਹੀਂ ਸੀ, ਤੁਸੀਂ ਗੁੰਡੇ ਲੈ ਕੇ ਆਏ ਹੋ।
ਇਹ ਮੌਕੇ ਤੇ ਮੌਜੂਦ ਸੀਗੇ। ਇਹਨਾਂ ਦਾ ਕੀ ਮਤਲਬ? ਜੇ ਅਸ਼ਵਨੀ ਜੀ ਨੂੰ ਕੋਈ ਪ੍ਰੋਬਲਮ ਸੀਗੀ, ਮੇਰੀ ਸੁਣੋ ਗੱਲ ਜੀ, ਅਸ਼ਵਨੀ ਜੀ ਪ੍ਰੋਬਲਮ ਸੀਗੀ, ਇਲੈਕਸ਼ਨ ਕਮਿਸ਼ਨ ਕੋਲ ਜਾਂਦੇ, ਉਹਨਾਂ ਨੂੰ ਕਹਿੰਦੇ ਉਹ ਸਾਨੂੰ ਨੋਟਿਸ ਦਿੰਦਾ।
ਵਿਭੂਤੀ ਸ਼ਰਮਾ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਉਹ ਇਲਜ਼ਾਮ ਲਾ ਰਹੇ ਨੇ।
ਇਹ ਕੌਣ ਹੁੰਦੇ ਝੰਡੇ ਲਵਾਉਣ ਵਾਲੇ? ਇਹਨਾਂ ਨੂੰ ਕੋਈ ਇਹ ਡੀਸੀ ਲੱਗੇ ਆ ਅਸ਼ਵਨੀ ਸ਼ਰਮਾ ਜੀ ਜਾਂ ਇਲੈਕਸ਼ਨ ਕਮਿਸ਼ਨ ਨੇ ਕੋਈ ਇਹਨਾਂ ਨੂੰ
ਪਰ ਵਿਭੂਤੀ ਜੀ, ਤੁਸੀਂ
ਅਸੀਂ ਪੱਥਰ ਹੱਥ ਲਾਇਆ ਹੋਏ
ਡਿਊਟੀ ਦਿੱਤੀ ਆ? ਇਹ ਤੇ ਸ਼ਰੇਆਮ ਆ ਕੇ ਸਾਡੇ ਨਾਲ ਇੱਥੇ ਆਮਣੇ ਸਾਹਮਣੇ ਹੋਣ ਲੱਗ ਪਏ।
ਅਸ਼ਵਨੀ ਸ਼ਰਮਾ ਜੀ ਦਾ ਇਹ ਕਹਿਣਾ ਸੀ ਕਿ ਜਦੋਂ ਸਾਡੇ ਵੱਲੋਂ ਉੱਥੇ ਝੰਡੀਆਂ ਲਾਈਆਂ ਗਈਆਂ ਸੀ ਤਾਂ ਸਾਨੂੰ ਇਹ ਕਹਿ ਦਿੱਤਾ ਗਿਆ ਕਿ ਇਹ ਕਮੇਟੀ ਦੀਆਂ ਦੁਕਾਨਾਂ ਨੇ, ਤਾਂ ਸਾਡੀ ਵਾਰ ਨੂੰ ਉਤਰਵਾਏ ਗਏ। ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਸੀ, ਉੱਥੇ ਹੀ ਝੰਡੇ ਲਾਏ ਗਏ, ਜਿਹੜਾ ਮਹਾਤਮਾ ਗਾਂਧੀ ਦਾ ਬੁੱਤ ਲੱਗਿਆ ਉੱਥੇ ਝੰਡੇ ਲਾਏ ਗਏ ਨੇ।
ਕੰਪਲੇਨ ਕਰਨਾ ਮੇਰਾ ਅਧਿਕਾਰ ਹੈ, ਕੰਪਲੇਨ ਕਰਨਾ ਮੇਰਾ ਅਧਿਕਾਰ ਹੈ। ਸਰਕਾਰੀ ਖੰਭਿਆਂ ਤੇ ਲਗਾ ਦਿਓ, ਗਾਂਧੀ ਦੇ ਬੁੱਤ ਨੂੰ ਤੁਸੀਂ ਘੇਰ ਕੇ ਰੱਖ ਲਓ।
ਨਹੀਂ, ਮੇਰੀ ਪਹਿਲੇ ਸਭ ਤੋਂ ਪਹਿਲੇ ਤੇ ਇੱਕ ਗੱਲ ਮੈਨੂੰ ਦੱਸੋ ਵੀ ਅਸ਼ਵਨੀ ਸ਼ਰਮਾ ਜੀ ਕੋਲ ਕਿਹੜੀ ਪੋਸਟ ਹੈਗੀ ਇਲੈਕਸ਼ਨ ਕਮਿਸ਼ਨਰ ਦੀ?
ਤੁਹਾਨੂੰ ਤਾਂ ਮੀਡੀਆ ਦੇ ਅੰਦਰ ਬੋਲਣ ਦੀ ਸੈਂਸ ਹੋਣੀ ਚਾਹੀਦੀ ਹੈ।
ਅਸ਼ਵਨੀ ਸ਼ਰਮਾ ਜੀ ਕੋਲ ਕਿਹੜੀ ਪੋਸਟ ਹੈ ਇਲੈਕਸ਼ਨ ਕਮਿਸ਼ਨਰ ਦੀ? ਇਹ ਕੌਣ ਹੁੰਦੇ ਆ ਇੱਥੇ ਬੰਦੇ ਲਾ ਕੇ ਇੱਥੇ ਬਦਮਾਸ਼ੀ ਦੱਸਣ ਆ ਗਏ ਵੀ ਝੰਡੇ ਲਾ
ਅਰੇ ਮੈਂ
ਵਿਭੂਤੀ ਜੀ, ਉਹ ਕਹਿੰਦੇ ਨੇ ਕਿ ਮੈਂ ਡੀਸੀ
ਲਓ, ਝੰਡੇ ਲਾ ਲਓ। ਇਹ ਕਹਿੰਦੇ ਇਲੈਕਸ਼ਨ
ਰੋਸ਼ ਕਰ ਰਿਹਾ,
ਨੂੰ ਸ਼ਿਕਾਇਤ ਕੀਤੀ ਹੈ,
ਕਮਿਸ਼ਨਰ ਕੋਲ,
ਮੈਂ ਕਿਸੇ
ਮੈਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ
ਇਲੈਕਸ਼ਨ ਕਮਿਸ਼ਨਰ ਨੂੰ ਕਹਿੰਦੇ
ਨੂੰ ਧਮਕਾਇਆ ਨਹੀਂ, ਮੈਂ
ਕੀਤੀ ਹੈ, ਇਸ
ਵੀ ਕੀ ਨਾ ਇੱਥੋਂ ਉਤਾਰੋ।
ਇਲੈਕਸ਼ਨ ਕਮਿਸ਼ਨ ਨੂੰ ਕਿਹਾ।
ਤਰ੍ਹਾਂ ਨਹੀਂ ਹੈ ਕਿ ਅਸੀਂ ਤੁਹਾਡੇ ਨਾਲ ਕੋਈ ਉਲਝਣ ਦੀ ਗੱਲ ਹੈ।
ਤੁਹਾਡੇ ਕੋਲ ਕੀ ਹੈ ਜੀ? ਤੁਹਾਡੇ ਕੋਲ ਕੀ ਹੈ ਕਿ ਤੁਸੀਂ ਗੁੰਡਾਗਰਦੀ ਕਰੋ ਸਾਡੇ ਨਾਲ ਆ ਕੇ?
ਇਹ ਕੌਣ ਅਸ਼ਵਨੀ ਸ਼ਰਮਾ ਜੀ ਕੌਣ ਹੈ? ਮੈਨੂੰ ਦੱਸੋ ਪਹਿਲੇ, ਆਪਣੀ ਡੈਜ਼ਿਗਨੇਸ਼ਨ ਦੇਣ।
ਅਰੇ ਭਾਜੀ, ਤੁਸੀਂ ਕੌਣ ਹੋ?
ਇਹ ਕੋਈ ਡੀਸੀ ਆ?
ਮੈਂ ਇਸ ਦੇਸ਼ ਦਾ ਵੋਟਰ ਹਾਂ।
ਮੈਂ ਆਪਣੀ ਪਾਰਟੀ ਦਾ ਸਿਪਾਹੀ ਹਾਂ, ਮੈਂ ਆਪਣੀ ਪਾਰਟੀ ਦਾ ਸਿਪਾਹੀ ਹਾਂ। ਅਸ਼ਵਨੀ ਸ਼ਰਮਾ ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਡਾ ਕੀ ਵਜੂਦ ਆ, ਤੁਸੀਂ ਕਿਉਂ ਆਏ ਇੱਥੇ?
ਮੈਂ ਵੀ ਸਿਪਾਹੀ ਹਾਂ, ਮੈਂ ਵੀ ਸਿਪਾਹੀ ਹਾਂ। ਪਹਿਲੀ ਗੱਲ ਤੇ ਹੈ ਕਿ
ਤੁਸੀਂ ਇਲੈਕਸ਼ਨ ਕਮਿਸ਼ਨਰ ਦੇ ਵਿੱਚ ਕੋਈ ਤੁਹਾਨੂੰ ਆਪਣਾ ਪੋਸਟ ਮਿਲੀ ਆ?
ਅਰੇ ਮੇਰਾ ਕਿਉਂ ਨਹੀਂ ਵਜੂਦ ਹੈ? ਮੇਰਾ ਕਿਉਂ ਨਹੀਂ ਵਜੂਦ ਹੈ?
ਤੁਸੀਂ ਕੀ ਹੈ? ਤੁਸੀਂ ਜਾ ਸਕਦੇ ਹੋ ਇਲੈਕਸ਼ਨ ਕਮਿਸ਼ਨਰ ਕੋਲ ਜਾ ਕੇ ਸ਼ਿਕਾਇਤ ਕਰ ਸਕਦੇ ਹੋ ਕਿ
ਮੇਰਾ ਕਿਉਂ ਨਹੀਂ ਵਜੂਦ? ਤੁਹਾਡਾ ਕੀ ਵਜੂਦ ਹੈ? ਮੈਂ ਉਹਨਾਂ ਕੋਲ ਹੀ ਗਿਆ,
ਮੈਨੂੰ ਲੱਗਦਾ ਸ਼ਬਦਾਂ
ਇੱਥੇ ਹੋਇਆ।
ਮੇਰੀ ਝੰਡਾ ਕੀ ਲਾਈ
ਤੁਸੀਂ
ਦੀ ਮਰਿਆਦਾ ਰੱਖਣੀ ਚਾਹੀਦੀ ਹੈ।
ਹੈ?
ਵਿਭੂਤੀ ਜੀ, ਮੈਂ ਤੁਹਾਨੂੰ ਰੋਕ ਰਿਹਾ।
ਅਰੇ ਤੁਸੀਂ ਮਰਿਆਦਾ ਰੱਖੋ।
ਅਸ਼ਵਨੀ ਸ਼ਰਮਾ ਜੀ, ਆਪਣੀ ਤੁਸੀਂ ਗੱਲ ਰੱਖੋ, ਫਿਰ ਵਿਭੂਤੀ ਜੀ ਤੁਹਾਡੇ ਤੋਂ ਵੀ ਅਸੀਂ ਜਵਾਬ ਲਵਾਂਗੇ। ਸਾਡੇ ਦਰਸ਼ਕ ਦੇਖ ਰਹੇ ਨੇ, ਲੱਖਾਂ ਕਰੋੜਾਂ ਲੋਕ ਦੇਖ ਰਹੇ ਨੇ ਤੁਹਾਨੂੰ ਕਿ ਦਰਅਸਲ ਪੂਰਾ ਮਾਮਲਾ ਸਮਝਣ ਦੀ ਵੀ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦਾ ਟਕਰਾਅ ਕਿਉਂ।
ਪਹਿਲੀ
ਜੇ ਤੁਸੀਂ ਆਪਣਾ ਪ੍ਰਚਾਰ ਕਰਨਾ ਤੁਸੀਂ ਕਰ ਸਕਦੇ ਹੋ।
ਤੁਸੀਂ ਐਸਾ ਕਿ ਇਹ ਤੁਸੀਂ ਇਦਾਂ ਕਰੋ, ਤੁਹਾਡਾ ਕੋਈ ਪੱਤਰਕਾਰ ਪਠਾਨਕੋਟ ਹੋਏਗਾ, ਨਿਸ਼ਪਕਸ਼ ਰੂਪ 'ਚ ਉਹ ਉੱਥੇ ਜਾਏ।
ਅਸ਼ਵਨੀ ਜੀ, ਪਹਿਲਾਂ ਤੁਹਾਡੇ ਕੋਲ। ਜੀ, ਜੀ।
ਵਿਭੂਤੀ ਆਪਣਾ ਛੋਟਾ ਭਾਈ ਹੈ, ਕੋਈ ਇਹਦੇ ਨਾਲ ਲੜਾਈ ਨਹੀਂ ਹੈ ਮੇਰੀ ਵਿਅਕਤੀਗਤ, ਲੇਕਿਨ ਸਰਕਾਰੀ ਖੰਭੇ ਤੇ ਗਾਂਧੀ ਚੌਂਕ ਤੇ ਕਿਹੜਾ ਇਲੈਕਸ਼ਨ ਕਮਿਸ਼ਨ ਕਹਿੰਦਾ ਕਿ ਕ੍ਰਾਸਿੰਗ ਦੇ ਤੁਸੀਂ ਗਲੀ ਨੂੰ ਕ੍ਰਾਸ ਕਰਕੇ ਝੰਡੀਆਂ ਲਗਾ ਸਕਦੇ ਹੋ?
ਵਿਭੂਤੀ ਜੀ ਜਵਾਬ ਦੇ ਦਿਓ। ਅਸ਼ਵਨੀ ਜੀ ਤੁਹਾਨੂੰ ਰੋਕ ਰਹੇ ਹਾਂ, ਵਿਭੂਤੀ ਜੀ ਜਵਾਬ ਦੇ ਦਿਓ ਪਲੀਜ਼।
ਕੀ ਰੂਲ ਹੈ?
ਮੇਰੀ ਇੱਕ ਗੱਲ ਸੁਣੋ ਜੀ। ਦੇਖੋ, ਮੈਂ ਇਹਨਾਂ ਦੀ ਗੱਲ ਮੰਨ ਲਈ, ਮੈਂ ਇਹਨਾਂ ਦੀ ਗੱਲ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਪਹਿਲੇ ਇਹ ਦੱਸੋ ਕਿ ਇਹਨਾਂ ਕੋਲ ਕੀ ਅਥਾਰਟੀ ਹੈ ਕਿ ਇਹ ਬੰਦੇ ਲੈ ਕੇ ਉੱਥੇ 15-20 ਆਪਣੀ ਪਾਰਟੀ ਦੇ ਬੰਦੇ ਲੈ ਕੇ ਤੇ ਉੱਥੇ ਜਾ ਕੇ ਸਾਡੇ ਬੋਰਡ ਔਰ ਝੰਡੇ ਉਤਰਵਾਉਣ? ਇਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਕੋਈ ਆਥੋਰਾਈਜ਼ ਕੀਤਾ?
ਠੀਕ ਹੈ, ਮੈਂ ਜਵਾਬ ਲੈਣਾ, ਆਪਾਂ ਜਵਾਬ ਲੈਣੇ ਆ। ਕੀ ਅਸ਼ਵਨੀ ਜੀ ਤੁਹਾਡੇ ਕੋਲੇ ਕੋਈ
ਆਥੋਰਾਈਜ਼ ਕੀਤਾ ਕੋਈ?
ਇੱਕ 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 ਮੈਂ ਨਹੀਂ, ਇੱਕ ਮਿੰਟ, ਇੱਕ ਮਿੰਟ, ਅਰੇ ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ।
ਅਥਾਰਟੀ ਹੈ ਕਿ ਤੁਸੀਂ ਝੰਡੇ ਉਤਰਵਾ ਦਿਓ? ਤੁਸੀਂ ਤਾਂ ਸ਼ਿਕਾਇਤ ਕਰ ਸਕਦੇ ਸੀ ਸਿਰਫ।
ਮੈਨੂੰ ਲੱਗਦਾ ਹੈ ਕਿ ਮੇਰੇ ਛੋਟੇ ਭਾਈ ਨੂੰ ਵੀ ਨਾ ਝੂਠ ਬੋਲਣ ਦੀ ਆਦਤ ਪੈ ਗਈ ਹੈ।
ਜੀ
ਉੱਥੇ ਵੀਡੀਓਗ੍ਰਾਫੀ ਹੋਈ ਹੈ, ਉੱਥੇ ਹਜ਼ਾਰਾਂ ਪੱਤਰਕਾਰ ਸੀ।
ਜੀ
ਅਸ਼ਵਨੀ ਸ਼ਰਮਾ ਨੇ ਕੋਈ ਝੰਡਾ ਜਾਂ ਉਹਦੇ ਕਾਰਜਕਰਤਾ ਨੇ ਕਿਸੇ ਝੰਡੇ ਨੂੰ, ਕਿਸੇ ਬੋਰਡ ਨੂੰ ਹੱਥ ਲਗਾਇਆ ਹੋਏ ਤੇ ਇਹ ਪਰਚਾ ਕਰਾ ਦੇਣ।
ਜੀ
ਦੂਜੀ ਗੱਲ, ਮੇਰਾ ਰੋਸ਼ ਪ੍ਰਸ਼ਾਸਨ ਦੇ ਨਾਲ ਹੈ, ਇਹਨਾਂ ਨਾਲ ਨਹੀਂ ਹੈ।
ਹੂੰ
ਆਮ ਆਦਮੀ ਪਾਰਟੀ ਆਪਣਾ ਜਲੂਸ ਕੱਢੇ, ਜਲਸੇ ਕਰੇ, ਰੋਡ ਸ਼ੋਅ ਕੱਢੇ, ਉਹਦੇ ਤੇ ਥੋੜਾ ਇਤਰਾਜ਼ ਹੈ। ਲੇਕਿਨ ਅਗਰ ਮੇਰੀ ਕੰਪਲੇਨ ਦੇ 4 ਘੰਟੇ ਬਾਅਦ ਵੀ ਪ੍ਰਸ਼ਾਸਨ ਸੱਤਾ ਪਕਸ਼ ਦੇ ਕੋਲੋਂ ਡਰਿਆ ਰਹੇ, ਸਹਿਮਿਆ ਰਹੇ, ਚੁਣਾਵ ਆਯੋਗ ਨੂੰ ਵੀ ਸ਼ਿਕਾਇਤ ਹੋ ਜੇ, ਤੇ ਮੈਨੂੰ ਦੱਸੋ ਲੋਕਤੰਤਰ ਦੇ ਅੰਦਰ ਸੜਕ ਦੇ ਉੱਤੇ ਆ ਕੇ ਮੈਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ ਜਾਂ ਨਹੀਂ ਹੈ?
ਜੀ ਹੂੰ ਹੂੰ ਪਰ ਅਸ਼ਵਨੀ ਜੀ, ਵਿਭੂਤੀ ਜੀ ਤਾਂ ਕਹਿ ਰਹੇ ਨੇ ਕਿ ਅਸੀਂ ਤਾਂ ਕਿਤੇ ਸਰਕਾਰੀ ਥਾਂ ਤੇ ਝੰਡਾ ਲਾਇਆ ਹੀ ਨਹੀਂ, ਕਿਤੇ ਪੋਸਟਰ ਲਾਇਆ ਹੀ ਨਹੀਂ।
ਦੇਖੋ, ਮੇਰੀ ਸੁਣੋ ਗੱਲ, ਅਗਰ ਇਹ ਅਸ਼ਵਨੀ ਸ਼ਰਮਾ ਜੀ ਵੀ ਪੜ੍ਹੇ ਲਿਖੇ ਆ, ਮੇਰੀ ਸੁਣੋ ਗੱਲ, ਇਹ ਵੀ ਪੜ੍ਹੇ ਲਿਖੇ ਆ, ਤੇ ਇੱਕ ਗੱਲ ਦਾ ਮੈਨੂੰ
ਤੁਸੀਂ ਐਸਾ ਉਹ ਹੁਣੇ ਮੰਨੇ ਨੇ, ਉਹ ਹੁਣੇ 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 ਮੰਨੇ ਨੇ ਉਹ।
ਵਿਭੂਤੀ ਜੀ ਜਵਾਬ ਦੇ ਦਿਓ।
ਜਵਾਬ ਦਿਓ ਕਿ ਕਮ ਸੇ ਕਮ ਤੁਸੀਂ ਜਾ ਕੇ ਇਲੈਕਸ਼ਨ ਕਮਿਸ਼ਨਰ ਨੂੰ ਕਹੋ, ਡੀਸੀ ਨੂੰ ਕਹੋ, ਉਹਨਾਂ ਦੀ ਪਾਰਟੀ ਨਾਲ ਆਵੇ, ਫਿਰ ਤੇ ਝੰਡੇ ਉਤਾਰੇ ਜਾ ਸਕਦੇ ਆ। ਜਦੋਂ ਤੁਸੀਂ ਆਪ ਹੀ ਕਾਨੂੰਨ ਹੱਥ 'ਚ ਲੈਣ, ਤੁਹਾਨੂੰ ਕਿਹਨੇ ਪਾਵਰ ਦਿੱਤੀ ਤੁਸੀਂ ਕਾਨੂੰਨ ਹੱਥ ਲੈ ਕੇ ਤੇ ਆਪਣੇ ਝੰਡੇ ਔਰ
ਵਿਭੂਤੀ ਜੀ, ਵਿਭੂਤੀ ਜੀ, ਮੈਂ ਕਹਿੰਦਾ ਜੀ ਜੇ ਮੈਂ
ਆਪਾਂ ਜਵਾਬ ਲੈ ਲਈਏ ਵਿਭੂਤੀ ਜੀ, ਫਿਰ ਦੋਨਾਂ, ਜੇ ਤੁਸੀਂ ਦੋਨੇ ਬੋਲੋਗੇ ਤਾਂ ਆਵਾਜ਼
ਪੋਸਟਰ ਉਤਾਰਨੇ ਸ਼ੁਰੂ ਕਰ?
ਵਿਭੂਤੀ ਜੀ, ਵਿਭੂਤੀ ਜੀ,
ਸਾਫ਼ ਨਹੀਂ ਸੁਣਨੀ। ਅਸ਼ਵਨੀ ਜੀ, ਇਹੀ ਗੱਲ ਵਾਰ-ਵਾਰ ਹੋ ਰਹੀ ਹੈ। ਉਹ ਕਹਿੰਦੇ ਨੇ ਕਿ ਠੀਕ ਹੈ, ਤੁਹਾਨੂੰ ਇਤਰਾਜ਼ ਸੀ, ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਸ਼ਿਕਾਇਤ ਕਰੋ, ਪਰ ਤੁਹਾਡੇ ਕੋਲੇ ਇਹ ਅਧਿਕਾਰ ਨਹੀਂ ਹੈ ਕਿ ਤੁਸੀਂ ਆਪਣੇ ਵਰਕਰਾਂ ਨਾਲ ਜਾਓ ਤੇ ਦੂਜੀ ਪਾਰਟੀ ਦੇ ਝੰਡੇ ਉਤਾਰ ਦਿਓ।
ਅਰੇ ਮੇਰੀ, ਹਾਂ, ਇੱਕ ਮਿੰਟ, ਮੈਂ ਕਹਿੰਦਾ ਮੈਂ ਚੈਲੰਜ ਕਰਦਾ ਆਪਣੇ ਛੋਟੇ ਭਾਈ ਨੂੰ, ਮੈਂ ਅਮਰਿਆਦਿਤ ਨਹੀਂ ਹੋ ਸਕਦਾ, ਮੇਰਾ ਛੋਟਾ ਵੀਰ ਹੈ। ਅਗਰ ਮੈਂ ਕਿਸੇ ਨਿਯਮ ਦਾ ਉਲੰਘਣ ਕੀਤਾ ਹੋਏ ਮੈਂ ਗੁਨਾਹਗਾਰ ਹਾਂ, ਲੇਕਿਨ ਕਿਆ ਇਹ ਸਾਰਵਜਨਿਕ ਤੌਰ ਤੇ ਮਾਫੀ ਮੰਗਣਗੇ?
ਜੀ ਜੀ
ਮੈਂ ਸਭ ਤੋਂ ਪਹਿਲਾਂ ਚੁਣਾਵ ਆਯੋਗ ਕੋਲ ਹੀ ਗਿਆ, ਮੈਂ ਡੀਸੀ ਕੋਲ ਗਿਆ, ਔਰ ਦੂਸਰੇ ਪਾਸੇ
ਵਿਭੂਤੀ ਜੀ, ਤੁਹਾਡੇ ਇਲਜ਼ਾਮ ਝੂਠੇ ਨੇ, ਇਹ ਕਹਿ ਰਹੇ ਨੇ ਅਸ਼ਵਨੀ ਜੀ, ਸਾਫ਼ ਤੌਰ ਤੇ ਔਨ ਰਿਕਾਰਡ ਕਹਿ ਰਹੇ ਨੇ ਕਿ
ਅਗਰ
ਔਨ ਰਿਕਾਰਡ ਕਹਿ ਰਿਹਾ, ਅਗਰ
ਤੁਸੀਂ ਝੂਠ ਬੋਲ ਰਹੇ ਹੋ।
ਮੇਰੀ ਸੁਣੋ ਗੱਲ, ਦੇਖੋ ਮੇਰੀ ਸੁਣੋ ਗੱਲ,
ਔਨ ਰਿਕਾਰਡ ਕਹਿ ਰਿਹਾ, ਅਗਰ ਮੈਂ ਇਹਨਾਂ ਦੇ ਕਿਸੇ ਝੰਡੇ ਨੂੰ ਹੱਥ ਲਾਇਆ ਹੋਏ, ਕਿਸੇ ਬੋਰਡ ਨੂੰ ਹੱਥ ਲਾਇਆ ਹੋਏ,
ਨਹੀਂ ਤੁਸੀਂ ਇਹਨਾਂ
ਆਪਾਂ ਜਵਾਬ
ਮੇਰੇ ਵਰਕਰ ਨੇ ਹੱਥ
ਉਹ ਸੁਣੋ
ਲੈ ਲਈਏ ਅਸ਼ਵਨੀ ਜੀ,
ਲਾਇਆ ਹੋਏ,
ਮੇਰੀ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ।
ਵਿਭੂਤੀ ਜੀ ਸਾਡੇ ਨਾਲ ਨੇ, ਆਪਾਂ ਜਵਾਬ ਲੈ ਲਈਏ, ਜਨਤਾ ਦੇਖ ਰਹੀ ਹੈ।
ਇਹ ਮੈਂ ਵੀ ਕਹਿ ਰਿਹਾ ਇਹਨਾਂ ਨੇ ਕਿਸੇ ਝੰਡੇ ਨੂੰ ਕੋਈ ਹੱਥ ਨਹੀਂ ਲਾਇਆ, ਲੇਕਿਨ ਇਹਨਾਂ ਦੇ ਨਾਲ ਜਿਹੜੇ ਬੰਦੇ ਸੀਗੇ ਇਹਨਾਂ ਦੇ, ਉਹਨਾਂ ਕੋਲ ਇਹਨਾਂ ਨੇ ਝੰਡੇ ਔਰ ਬੋਰਡ ਉਤਰਵਾਏ ਆ।
ਉਹਨਾਂ ਨੇ ਵੀ ਅਗਰ ਹੱਥ ਲਾਇਆ ਹੋਏ ਤਾਂ ਉਹਦਾ ਵੀ ਗੁਨਾਹਗਾਰ ਮੈਂ, ਉਹਦਾ ਵੀ ਗੁਨਾਹਗਾਰ ਮੈਂ।
ਉਹ ਜੇ ਇਹ ਆਪੇ ਥੋੜੀ ਲੀਡਰ ਕਦੀ ਆਪ ਹੱਥ ਲਾਉਂਦਾ ਜੀ? ਲੀਡਰ ਕਦੀ ਆਪ ਹੱਥ ਲਾਉਂਦਾ ਜੀ?
ਮੈਂ ਕਹਿ ਰਿਹਾ ਜੀ, ਮੈਂ ਹੁਣ ਕਹਿ ਰਿਹਾ ਭੂਤੀ ਭਾਜੀ, ਉਹਦਾ ਵੀ ਮੇਰੀ ਗੱਲ ਸੁਣੋ, ਅਗਰ ਮੇਰੇ ਕਿਸੇ ਵੀ ਕਾਰਜਕਰਤਾ ਨੇ ਵੀ,
ਉਹਦੇ ਨਾਲ ਜਿਹੜੇ ਬੰਦੇ ਸੀਗੇ ਉਹਨਾਂ ਨੇ ਉਤਾਰੇ ਆ। ਔਰ ਸਭ ਤੋਂ ਵੱਡੀ ਗੱਲ ਹੈ, ਦੇਖੋ ਜੀ ਮੇਰੀ ਸੁਣੋ ਗੱਲ, ਜੇ ਸਾਨੂੰ ਕੋਈ ਇਤਰਾਜ਼ ਆ, ਅਸੀਂ ਜਾਂਦੇ ਆ ਇਲੈਕਸ਼ਨ ਕਮਿਸ਼ਨਰ ਕੋਲ ਸ਼ਿਕਾਇਤ ਕਰਦੇ ਆ, ਇਹਨਾਂ ਨੂੰ ਜਾਣਾ ਚਾਹੀਦਾ ਇਲੈਕਸ਼ਨ ਕਮਿਸ਼ਨ ਕੋਲ ਸ਼ਿਕਾਇਤ ਕਰਨ, ਇਲੈਕਸ਼ਨ ਕਮਿਸ਼ਨ ਸਾਨੂੰ ਨੋਟਿਸ ਦੇਵੇ।
ਮੈਂ ਗਿਆ, ਅਰੇ ਇੱਕ ਮਿੰਟ,
ਇਹ ਕਿਹੜਾ ਤਰੀਕਾ ਹੈਗਾ ਕਿ ਤੁਸੀਂ ਆਪ ਹੀ ਆ ਜਾਓ ਤੇ ਆਪ ਹੀ ਝੰਡੇ ਉਤਾਰਨੇ ਸ਼ੁਰੂ ਕਰ ਦਿਓ
ਵਿਭੂਤੀ ਜੀ, ਜਵਾਬ ਵੀ ਲੈ ਲਿਓ ਪਲੀਜ਼।
ਹੁਣ ਜਵਾਬ ਲੈ ਲਓ ਵਿਭੂਤੀ ਭਾਜੀ,
ਤੇ ਆਪ ਹੀ ਤੁਸੀਂ ਬੋਰਡ ਉਤਾਰ ਲਿਓ? ਇਹ ਗਲਤ ਹੈਗਾ। ਇਹ ਜੋ ਮਰਜ਼ੀ ਕਹੀ ਜਾਣ, ਇਹ
ਵਿਭੂਤੀ ਜੀ, ਜਵਾਬ ਲੈ ਲਈਏ।
ਛੋਟੇ ਭਾਜੀ ਜਵਾਬ ਲੈ ਲਓ, ਹੁਣ ਜਵਾਬ ਲੈ ਲਓ, ਗੁੱਸਾ ਨਾ ਕਰੋ।
ਗਲਤ ਹੈਗੇ ਨੇ। ਜੀ ਜੀ, ਹਾਂ, ਬੋਲੋ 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 ਬੋਲੋ।
ਮੇਰੇ ਕਿਸੇ ਕਾਰਜਕਰਤਾ ਨੇ ਵੀ ਤੁਹਾਡੇ ਝੰਡੇ ਨੂੰ, ਤੁਹਾਡੇ ਬੋਰਡ ਨੂੰ ਹੱਥ ਲਗਾਇਆ, ਉਹਦਾ ਗੁਨਾਹਗਾਰ ਮੈਂ। ਇੱਕ ਗੱਲ। ਦੂਜੀ ਗੱਲ, ਜਦੋਂ ਪ੍ਰਸ਼ਾਸਨ ਬਹਿਰਾ ਹੋ ਜੇ, ਚੁਣਾਵ ਆਯੋਗ ਆਪਣੇ ਕਰਤੱਵ ਦਾ ਪਾਲਣ ਨਾ ਕਰਨ, ਇਹ ਲੋਕਤੰਤਰ ਜਿੱਥੇ ਤੁਹਾਨੂੰ ਰੋਡ ਸ਼ੋਅ ਕਰਨ ਦੀ ਇਜਾਜ਼ਤ ਦਿੰਦਾ, ਉੱਥੇ ਚੌਂਕ 'ਚ ਖੜੇ ਹੋ ਕੇ ਆਪਣੀ ਗੱਲ ਕਹਿਣ ਦੀ ਇਜਾਜ਼ਤ ਦਿੰਦਾ। ਔਰ ਉਸ ਤੋਂ ਬਾਅਦ ਹੀ ਚੁਣਾਵ ਹੋਇਆ, ਉਸ ਤੋਂ ਬਾਅਦ ਪ੍ਰਸ਼ਾਸਨ ਐਕਟੀਵੇਟ ਹੋਇਆ। ਅਗਰ ਪ੍ਰਸ਼ਾਸਨ ਨੇ ਆਪਣੇ ਨਿਯਮ ਦਾ ਪਾਲਣ ਕੀਤਾ ਹੁੰਦਾ ਤੇ ਮੈਂ ਇਹ ਪ੍ਰੋਬਲਮ ਨਾ ਆਉਂਦੀ।
ਮੇਰੀ ਇੱਕ ਗੱਲ ਸੁਣੋ, ਤੁਸੀਂ ਰੋਡ ਸ਼ੋਅ
ਠੀਕ ਹੈ ਵਿਭੂਤੀ ਜੀ, ਸਵਾਲ ਇਹ ਵੀ ਹੈ ਕਿ ਤੁਸੀਂ ਇਹ ਗੱਲ ਮੰਨਦੇ ਹੋ ਕਿ ਸਰਕਾਰੀ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਪੋਸਟਰ ਲਾਏ ਗਏ ਸੀ, ਝੰਡੇ ਲਾਏ ਗਏ ਸੀ, ਜੋ ਇਲੈਕਸ਼ਨ ਕਮਿਸ਼ਨ ਮੁਤਾਬਕ ਸਹੀ ਨਹੀਂ ਹੈ?
ਬਿਲਕੁਲ ਨਹੀਂ ਲਗਾਏ ਜੀ, ਬਿਲਕੁਲ ਕਿਸੇ ਨੇ ਨਹੀਂ ਲਗਾਏ ਜੀ। ਹੁਣ ਵੀ ਜਿਹੜੇ ਝੰਡੇ ਲੱਗੇ ਆ, ਪੋਸਟਰ ਲੱਗੇ ਆ, ਉਹ ਇੱਕ ਪ੍ਰਾਈਵੇਟ ਪ੍ਰਾਪਰਟੀਜ਼ ਨੇ ਸਾਰੀਆਂ ਗਾਂਧੀ ਚੌਂਕ ਦੇ ਵਿੱਚ। ਇਹਨਾਂ ਨੂੰ ਵੀ ਪਤਾ ਅਸ਼ਵਨੀ ਸ਼ਰਮਾ ਜੀ ਨੂੰ, ਇਹ ਸਾਰਾ ਏਰੀਆ ਪ੍ਰਾਈਵੇਟ ਹੈ।
ਤਾਂ ਮੈਂ ਛੋਟੇ ਵੀਰ, ਇਹ ਬਿਜਲੀ ਦਾ ਖੰਭਾ ਜਿਹੜਾ ਪ੍ਰਾਈਵੇਟ ਹੁੰਦਾ ਹੈ,
ਉੱਥੇ ਆ ਕੇ ਦੇਖ ਲਓ ਕਿ ਉੱਥੇ ਕੋਈ
ਦੱਸ ਦਿਓ ਜੀ।
ਬਿਜਲੀ ਦਾ ਖੰਭਾ ਪ੍ਰਾਈਵੇਟ ਹੁੰਦਾ ਹੈ, ਸੜਕ ਨੂੰ ਕ੍ਰਾਸ ਕਰਕੇ ਝੰਡੀਆਂ ਦੇਖ ਲਓ।
ਬਿਜਲੀ ਦੇ ਖੰਭੇ ਤੇ ਕੁਛ ਨਹੀਂ ਲਗਾਇਆ ਜੀ। ਬਿਜਲੀ ਦਾ ਖੰਭਾ ਜੇ ਤੁਸੀਂ ਕਹਿੰਦੇ ਹੋ ਨਾ, ਮੈਂ ਤੁਹਾਨੂੰ ਮੈਂ ਇਹਨਾਂ ਦਾ ਦੱਸਣਾ ਜੀ, ਇਹਦੇ ਨਾਲ ਹੀ ਨਾ ਮੈਂ ਤੁਹਾਨੂੰ ਫੋਟੋ ਇਹਨਾਂ ਦੀ ਵੀ ਭੇਜ ਦੇਣਾ।
ਅੱਛਾ ਜੀ, ਤੁਹਾਡਾ ਕੋਈ ਤੁਹਾਡਾ ਮੈਂ ਵੀਡੀਓ ਭੇਜਾਂ, ਤੁਹਾਨੂੰ।
ਇਹਦੇ ਨਾਲ ਹੀ ਇੱਥੇ ਵਿਸ਼ਵਕਰਮਾ ਮੰਦਿਰ ਦੇ ਨਾਲ ਇੱਕ ਬਿਜਲੀ ਦਾ ਖੰਭਾ ਲੱਗੇਦਾ, ਉਹਦੇ ਚਾਰੋਂ ਪਾਸੇ BJP ਨੇ ਜਿਹੜੀਆਂ ਉਹ ਲਗਾਈਆਂ ਹੋਈਆਂ ਨੇ, ਆਪਣੇ ਉਹ ਲਾਏ ਨੇ, ਝੰਡੇ ਲਗਾਏ ਦੇ ਆ।
ਅਰੇ ਕਰੋ ਨਾ ਉਹ ਨਹੀਂ, ਤੁਸੀਂ ਮੈਨੂੰ ਇਹ
ਮੈਂ ਤੁਹਾਨੂੰ ਫੋਟੋ ਖਿੱਚ ਕੇ ਹੁਣ ਤੁਹਾਨੂੰ ਭੇਜ ਦੇਣਾ, ਪ੍ਰੈਸ ਵਾਲਿਆਂ ਨੂੰ ਭੇਜ ਦੇਣਾ।
ਵਿਭੂਤੀ ਜੀ, ਸੁਣ ਵੀ ਲਓ ਪਲੀਜ਼। ਜੀ ਜੀ, ਅਸ਼ਵਨੀ ਜੀ, ਅਸ਼ਵਨੀ ਜੀ।
ਵਿਭੂਤੀ ਜੀ, ਤੁਸੀਂ ਇਹ ਦੱਸੋ, ਮੈਂ ਜੇ ਕ੍ਰਾਸਿੰਗ ਰੋਡ ਦੀ ਝੰਡੀਆਂ ਲੱਗ ਸਕਦੀਆਂ ਕਿਆ ਜਾਂ ਨਹੀਂ? ਮੈਂ ਕਹੋ ਤੇ ਮੈਂ ਵੀਡੀਓ ਸ਼ਾਇਆ ਕਰ ਦਿੰਦਾ। ਐਸਾ ਨਹੀਂ ਹੈ। ਕਾਰਨ ਇਹ ਹੈ, ਸ਼ੁਰੂਆਤ ਕਰਨੀ ਰਾਜਨੀਤੀ ਦੇ ਅੰਦਰ ਇਸ ਲੈਵਲ ਤੱਕ ਕੋਈ ਨਹੀਂ ਜਾਂਦਾ। ਅਗਰ ਮੇਰੇ ਕਾਰਜਕ੍ਰਮ 'ਚ ਝੰਡੇ ਜਦੋਂ ਦੁਕਾਨਾਂ ਤੇ ਲੱਗੇ ਸੀ, ਇਹ ਕਹਿ ਕੇ ਕਿ ਇਹ ਸਰਕਾਰੀ ਦੁਕਾਨਾਂ ਹੈ, ਉਹਦੀ ਕੰਪਲੇਨ ਤੁਸੀਂ ਲੋਕਾਂ ਨੇ ਸ਼ੁਰੂਆਤ ਕੀਤੀ ਨਾ। ਮੇਰਾ ਤੇ ਮਤ ਹੁੰਦਾ ਕਿ ਕਿਸੇ ਦਾ ਵੀ ਪ੍ਰੋਗਰਾਮ ਹੈ, ਉਹ ਝੰਡੇ ਲਾਏ, ਜੋ ਮਰਜ਼ੀ ਲਾਏ, ਮੈਂ ਜ਼ਿੰਦਗੀ 'ਚ ਕਦੀ ਇਤਰਾਜ਼ ਨਹੀਂ ਕਰਦਾ। ਲੇਕਿਨ ਸ਼ੁਰੂਆਤ ਜੇ ਭਾਜੀ ਦਿੱਤੀ ਹੈ ਤੇ ਭਾਜੀ ਲੈਣੀ ਪੈਣੀ ਹੈ ਫਿਰ ਕਾਨੂੰਨਨ।
ਵਿਭੂਤੀ ਜੀ, ਜਵਾਬ ਦੇ ਦਿਓ ਇਸ ਗੱਲ ਤੇ।
ਦੇਖੋ,
ਅਸ਼ਵਨੀ ਜੀ ਕਹਿੰਦੇ ਨੇ ਕਿ ਸ਼ੁਰੂਆਤ ਤੁਸੀਂ ਕੀਤੀ, ਤੁਸੀਂ ਹੁਣ ਜਦੋਂ ਝੰਡੇ ਲਾਏ ਤਾਂ ਅਸੀਂ ਉਸ ਦਾ ਇਤਰਾਜ਼ ਜਤਾਇਆ, ਪਹਿਲਾਂ ਤੁਸੀਂ ਇਤਰਾਜ਼ ਜਤਾਇਆ ਸੀ।
ਇਹ ਦੇਖੋ ਜੀ, ਹੁਣ ਜੋ ਮਰਜ਼ੀ ਕਹੀ ਜਾਣ, ਲੇਕਿਨ ਅੱਜ ਵੀ ਹੁਣ ਵੀ ਮੈਂ ਉੱਥੇ ਹੀ ਖੜਾ ਆ। ਸਭ ਤੋਂ ਪਹਿਲੇ ਵੱਡੀ ਗੱਲ ਹੈ ਵੀ ਇਹਨਾਂ ਨੂੰ ਸਾਡੀ ਰੈਲੀ, ਜਿੱਥੇ ਸਾਡੀ ਰੈਲੀ ਰੋਡ ਸ਼ੋਅ ਹੋਣਾ, ਉੱਥੇ ਆਉਣ ਦੀ ਇਹਨਾਂ ਨੂੰ ਜ਼ਰੂਰਤ ਕੀ ਸੀਗੀ?
ਅੱਛਾ ਹੁਣ ਅੱਛਾ ਛੋਟੇ ਵੀਰ ਮੇਰੀ, ਅੱਛਾ ਛੋਟੇ ਵੀਰ ਜੀ,
ਪਹਿਲੇ ਇਹ ਦੱਸੋ ਵੀ ਸਾਡੇ ਰੋਡ ਸ਼ੋਅ ਤੇ ਜਿੱਥੇ ਮੋਦੀ ਜੀ ਆਉਂਦੇ ਆ ਜਾਂ ਜਿੱਥੇ ਅਮਿਤ ਸ਼ਾਹ ਜੀ ਆਉਂਦੇ ਆ, ਅਸੀਂ ਲੋਕੀ ਜਾਂਦੇ ਆ ਉੱਥੇ, ਇਹਨਾਂ ਦਾ ਕੀ ਕੰਮ ਸੀਗਾ ਸਾਡੇ ਉੱਥੇ ਏਰੀਏ ਦੇ ਵਿੱਚ ਆਉਣ ਦਾ?
ਭੂਤੀ ਜੀ,
ਪਹਿਲੇ ਇਸ ਗੱਲ ਦਾ ਤੇ ਜਵਾਬ ਦੇਣ।
ਅਰੇ ਦਾ ਪਠਾਨ।
ਇਹ ਕੌਣ ਹੁੰਦੇ ਨੇ ਸਾਡੀ ਜਿੱਥੇ ਰੈਲੀ ਹੋ ਰਹੀ ਹੈ ਉੱਥੇ ਆਏ?
ਠੀਕ ਹੈ, ਠੀਕ ਹੈ ਵਿਭੂਤੀ ਜੀ, ਆਪਾਂ ਜਵਾਬ ਨਾਲ ਨਾਲ ਲੈ ਰਹੇ ਹਾਂ।
ਤੁਸੀਂ ਜਾਓ ਡੀਸੀ ਆਫਿਸ 'ਚ ਜਾਓ, ਡੀਸੀ ਆਫਿਸ 'ਚ ਜਾ ਕੇ ਧਰਨਾ ਦੇਣ।
ਅਸ਼ਵਨੀ ਜੀ, ਤੁਹਾਡੇ ਤੇ ਸਵਾਲ ਇਹ ਵੀ ਨੇ ਕਿ ਤੁਸੀਂ ਜਾਣਬੁੱਝ ਕੇ ਉੱਥੇ ਗਏ, ਰੋਡ ਸ਼ੋਅ ਜਿੱਥੇ ਕੱਢਿਆ ਜਾਣਾ
ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤੇ
ਅੱਛਾ, ਮੇਰੇ ਤੇ ਮਤ
ਸੀ, ਜਿੱਥੇ ਆਮ ਆਦਮੀ ਪਾਰਟੀ ਦੇ
ਡੀਸੀ ਆਫਿਸ 'ਚ ਜਾਣ,
ਧੱਕਾ ਕਰ,
ਵਰਕਰ ਮੌਜੂਦ ਸੀਗੇ, ਤੁਸੀਂ ਜਾਣਬੁੱਝ
ਉਹਦੇ ਡੀਸੀ
ਜੇ ਸੜਕ ਤੇ ਜਾਣਾ।
ਕੇ ਉੱਥੇ ਟਕਰਾਅ ਵਾਲੀ ਸਥਿਤੀ ਪੈਦਾ
ਆਫਿਸ 'ਚ
ਅਰੇ ਮੇਰੀ ਗੱਲ ਸੁਣੋ
ਕੀਤੀ।
ਜੇ ਇੱਥੇ ਲੜਾਈ ਹੋ ਪੈਂਦੀ ਜਾਂ ਕੋਈ ਬੰਦਿਆਂ ਦੇ ਚਾਰਾਂ ਦੇ ਸਿਰ ਫਾੜ ਜਾਂਦੇ ਤੇ ਕਿਆ ਉਹ ਲੋਕਲ ਲੋਕਾਂ ਦੇ ਨਹੀਂ ਹੋਣਾ?
ਭਾਜੀ, ਮੈਂ ਬਹੁਤੀ ਬਹਿਸ ਨਹੀਂ ਕਰਦਾ ਹੁੰਦਾ, ਨਾ ਹੀ ਨਾ ਹੀ। ਅਰੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕਿਉਂਕਿ ਅਸੀਂ ਸਾਰੇ ਇੱਕੋ ਹੀ ਹੈਗੇ ਆ, ਕੋਈ ਇੱਕੋ ਹੀ ਸ਼ਹਿਰ ਦੇ ਲੋਕ ਆ। ਜੇ ਸਾਡੀ ਲੜਾਈ ਹੋ ਜਾਂਦੀ ਉਹਦਾ ਜ਼ਿੰਮੇਵਾਰ ਕੌਣ ਸੀਗਾ?
ਚਲੋ ਠੀਕ ਹੈ, ਠੀਕ ਹੈ, ਠੀਕ ਹੈ ਅਸ਼ਵਨੀ ਜੀ, ਬਸ ਲਾਸਟ ਇੱਕ ਕੁਝ ਸੈਕਿੰਡ ਚ।
ਮੈਂ ਲਾਸਟ ਕੇਵਲ ਇਹ ਕਹਿਣਾ, ਮੈਨੂੰ ਪੂਰਾ ਪਠਾਨਕੋਟ, ਪੂਰਾ ਪੰਜਾਬ ਜਾਣਦਾ, ਮਰਿਆਦਾਵਾਂ ਦਾ ਪਾਲਣ ਕਰਨਾ ਮੈਨੂੰ ਆਂਦਾ।
ਠੀਕ ਹੈ,
ਨਾ ਮੇਰੀ ਪਾਰਟੀ ਨੇ ਕਿਸੇ ਮਰਿਆਦਾ ਦਾ ਉਲੰਘਣ ਕੀਤਾ। ਮੇਰਾ ਤੇ ਸਿੱਧਾ ਹੀ ਫੰਡਾ ਕਿ ਨਾ ਨਜਾਇਜ਼ ਕਰਨੀ ਹੈ, ਨਾ ਨਜਾਇਜ਼ ਸਹਿਣੀ ਹੈ।
ਚਲੋ ਬਹੁਤ ਧੰਨਵਾਦ ਅਸ਼ਵਨੀ ਸ਼ਰਮਾ ਜੀ, ਬੀਜੇਪੀ ਵਿਧਾਇਕ ਪਠਾਨਕੋਟ ਤੋਂ, ਤੇ ਵਿਭੂਤੀ ਸ਼ਰਮਾ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਪਠਾਨਕੋਟ ਤੋਂ।
ਧੰਨਵਾਦ।
ਤਾਂ ਦੋਵਾਂ ਨੇ ਆਪੋ ਆਪਣਾ ਪੱਖ ਰੱਖਿਆ, ਪਰ ਹੰਗਾਮਾ ਜ਼ਰੂਰ ਹੋਇਆ ਹੈ। ਦਰਅਸਲ ਅਰਵਿੰਦ ਕੇਜਰੀਵਾਲ ਦਾ ਰੋਡ ਸ਼ੋਅ ਸੀ ਤੇ ਇਸ ਦੌਰਾਨ ਪੋਸਟਰ ਲਾਉਣ ਨੂੰ ਲੈ ਕੇ ਪਠਾਨਕੋਟ 'ਚ ਹੰਗਾਮਾ ਹੋ ਗਿਆ। ਬੀਜੇਪੀ ਤੇ ਆਪ ਵਰਕਰ ਆਮੋ ਸਾਹਮਣੇ ਹੋ ਗਏ।